ਪਲੈਨ ਦੇ ਕੋਠੇ ਤੇ ਲੱਗੇ ਖੋਲ੍ਹਣ।
ਹਾਂਜੀ। ਇਹ ਪ੍ਰਿੰਟ ਉਹ ਵੀ ਪਾਇਆ ਨਾ, ਕਲਰ ਉਹ ਪਾਇਆ।
ਮੈਨੂੰ ਕਿ ਨਹੀਂ ਯਾਰ, ਨਹੀਂ ਇਹਨੇ ਅਜੇ ਲੈ ਜਾ।
ਲੈ ਵੀ ਵਾਲਪੇਪਰ ਦਾ ਪ੍ਰਿੰਟ ਵਿਛਾ ਤਾ ਕੋਠੇ ਤੇ, ਡਏ ਇਹਨੂੰ ਕਟਿੰਗ ਵਟਿੰਗ ਕਰਨ। ਤੇ ਬਸ ਉਹ 2 ਘੰਟਿਆਂ ਦੋ ਕਮਰੇ ਲਾ ਦੇਣੇ ਆਪਾਂ, 2-3 ਘੰਟਿਆਂ 'ਚ। ਪ੍ਰਿੰਟ ਕਰੋ ਚੈੱਕ, ਪ੍ਰਿੰਟ ਬਹੁਤ ਬਹੁਤ ਘੈਂਟ, ਲਾਈਟ ਲਾਈਟ ਜਿਹੇ ਕਲਰ।
ਲਿਓ, ਲਿਓ। ਲੈ ਭਾਜੀ, ਚੌੜਾ ਕੱਟਾ ਫਟਾ ਤੇ।
ਆਓ ਭਾਜੀ ਤੁਸੀਂ। ਬਸ ਇਹ ਚੇਤਾ ਆਉਂਦਾ ਕਿ ਗੋਪੀ ਬਣਾਉਂਦਾ।
ਮੈਂ ਬਣਾਉਣੀ, ਮੈਂ
ਇਹ ਨਵਾਂ ਨਵਾਂ ਮੈਂ ਖਿਡਾਰੀ ਹਾਂ ਤੇ ਤਦ ਹੀ ਚੇਤਾ ਆਉਂਦਾ।
ਮੈਂ ਵੀ ਸਹੀ ਗੱਲ ਜੀ। ਮੈਂ ਵੀ ਧਿਆਨ ਨਾਲ, ਤੁਸੀਂ ਡਿੱਗਣ ਲੱਗੇ ਜੇ।
ਮੇਰੇ ਡਿੱਗਦੇ ਦੀ ਫੋਟੋ ਬਣਾ ਕੇ ਬੰਦਾ ਬੰਦਾ ਡਿੱਗੇ ਜਾਂਦਾ।
ਸਹੀ ਗੱਲ, ਮੈਂ ਵੀ ਇਹੋ ਕਹਿਣ ਲੱਗਾ ਚੰਕਲ ਭਾ ਨੂੰ। ਜਿੱਦਾਂ ਕਹਿਣ ਡਿਆ ਉਦਾਂ ਕਰ ਦਿਓ ਭਾਜੀ।
ਫਤਿਹ ਇੱਧਰ ਦੇਖਦਾ ਪਿਆ ਆ ਕਾਰਟੂਨ, ਸੋਹਣੇ ਦੇ ਕਾਰਟੂਨ ਲੱਗੇ ਹੋਏ ਆ। ਕਹਿੰਦਾ ਮੈਂ ਕਾਰਟੂਨ ਦੇਖਣੇ ਆ। ਸੋਹਣਾ ਖੇਡਦਾ ਪਿਆ ਪੁੱਤ। ਤੇ ਇੱਧਰ ਮੈਂ ਰੱਖੀ ਹੋਈ ਮਸ਼ੀਨ ਤੇ ਮੈਂ ਲੱਗੀ ਆ ਚਾਦਰ ਨੂੰ ਸੀਨ ਮਾਰਨ। ਇਹਦੇ 'ਚ ਮਤਲਬ ਕਿ ਨੇਫਾ ਸਾਰਾ ਲੇੜ ਕੇ ਚਾਦਰ ਦਾ ਤੇ ਲਾਸਟਿਕ ਪਾਉਣੀ ਹੈ ਚਾਦਰ ਦੇ ਵਿੱਚ। ਤੇ ਮੈਂ ਆਪ ਖੁਦ ਹੀ ਲਾਸਟਿਕ ਪਾ ਲੈਂਦੀ ਹਾਂ ਚਾਦਰ ਦੇ ਵਿੱਚ, ਮੰਮੀ ਨੇ ਜਾਚ ਸਿਖਾਈ ਸੀਗੀ। ਤੇ ਸਫਾਈ ਆਪਾਂ ਕਰ ਲਈ ਹੋਈ, ਪੋਚੇ ਲਾ ਲਏ, ਝਾੜੂ, ਕੰਮ ਕਰ ਲਿਆ ਆ। ਤੇ ਫਤਿਹ ਨੂੰ ਹਲੇ ਨਵ੍ਹਾਉਣਾ ਆ, ਮੈਂ ਕਿਹਾ ਬਾਅਦ ਵਿੱਚ ਨਵ੍ਹਾਉਂਦੀ ਆ। ਹੁਣੇ ਸੁੱਤਾ ਉੱਠਿਆ, ਚਲੋ ਖੇਡ ਲੇ ਵੀ। ਇਹ ਨਹੀਂ ਪੁੱਤ ਫੜਨਾ, ਇਹ ਨੋ, ਕੈਂਚੀ ਨਹੀਂ ਫੜਨੀ। ਆਪਾਂ ਲਿਆ ਹੈ ਸਾਗ, ਹੈ ਨਾ ਪੁੱਤ? ਮੈਂ ਤੇ ਫਤਿਹ ਨੇ ਅੱਜ ਸਾਗ ਬਣਾਉਣਾ ਆ। ਸਾਗ ਬਣਾਉਣੀ ਆ। ਫਤਿਹ, ਨਾ ਕਰ ਪੁੱਤ, ਕੀ ਕਰਦਾ ਸੋਹਣੇ ਤੂੰ? ਅੱਜ ਮੈਂ ਕਿਹਾ ਸਾਗ ਬਣਾਵਾਂਗੇ। ਹੁਣੇ ਆਏ ਆ ਡੈਡੀ ਜੀ। ਤੁਸੀਂ ਕਹਿਣਾ ਸਤਿ ਸ਼੍ਰੀ ਅਕਾਲ ਬੁਲਾਈ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਆ ਨਾ ਘਰੇ ਸਾਰੇ?
ਬਹੁਤ ਵਧੀਆ, ਠੀਕ।
ਆਹ ਲਓ, ਪਾਣੀ ਪੀ ਲਓ। ਡੈਡੀ ਆਉਂਦੇ ਆ ਵਿਚਾਰੇ ਚੁਗਣ ਡੈ ਪਏ ਸਾਗ। ਅੱਜ ਮੈਂ ਲਿਆ ਸੀ ਭਾਈ ਕੋਲ ਸਾਗ ਡੈਡੀ ਜੀ, ਮੈਂ ਕਿਹਾ ਚਲੋ ਬਣਾ ਲੈਣੀ, ਉਹਦੇ ਕੋਲ ਪਾਲਕ ਹੈ ਨਹੀਂ ਤੇ ਡੈਡੀ ਪਾਲਕ ਵੀ ਦੇਣ ਆਏ ਮੈਨੂੰ, ਪਲਾਟ 'ਚ ਲਗਾਈ ਹੈ ਨਾ।
ਜਿਹੜੀ ਚੀਜ਼ ਨੂੰ ਰੂਹ ਕਰਦਾ
ਮੈਂ ਨਾ ਅਸਲ 'ਚ ਪਤਾ ਕੀ ਸੋਚਿਆ, ਮੈਂ ਹਣੀ ਕੰਮ ਤੇ ਗਿਆ, ਉਹਦੇ ਮਗਰ ਮਗਰ ਉਹਨੂੰ ਸਰਪ੍ਰਾਈਜ਼ ਦੇਣਾ ਕਿ ਹੈਂ ਸਾਗ ਬਣਾਇਆ। ਉਹਦੇ ਮਗਰੋਂ ਮਗਰੋਂ ਮੈਂ ਦਬ ਦਬ ਇੱਕ ਉਹ ਸੱਚ ਉਹ ਇਹ ਠਹਿਰ ਕੇ ਡੈਡੀ ਜੀ ਸਾਹ ਸੂਹ ਲੈ ਕੇ ਮੈਨੂੰ ਉਹ ਆਟਾ ਵੀ ਲਿਆ ਦੂੰਗੀ ਨਾਲ, makki di roti ਵੀ, ਉਹ ਕੀ ਜਵਾਰ ਦੀ ਮੰਗਦਾ ਹੁੰਦਾ, ਉਹ ਵੀ ਲਾ ਦੂੰਗੀ ਦਬ ਦਬ। ਮੈਂ ਪੈਸੇ ਦੇ ਦੂੰ ਤੇ ਤੁਸੀਂ ਉਹ ਆਟਾ ਲੈ ਆਇਓ ਜਵਾਰ ਦਾ, ਕਿ ਕੀ ਉਹਨੂੰ ਮੱਕੀ ਦਾ ਕਹਿੰਦੇ ਕਿ ਜਵਾਰ ਦਾ, ਉਹੋ ਹੀ ਹੁੰਦੀ ਹੈ ਨਾ। ਇੱਧਰ ਹਰ ਫਤਿਹ ਨੂੰ ਵੀ ਹੁਣੇ ਨਵਾਇਆ ਵਾ, ਨਵਾਂ ਸੂਟ ਪਾਤਾ ਅੱਜ। ਇਹ ਵੀ ਬੜਾ ਡਿਆ ਸੀ ਰੋਣ, ਹੁਣ ਨਵਾਇਆ ਹੈ। ਸਾਗ ਤੇ ਮੈਂ ਧੋ ਲਿਆ ਹੋਇਆ ਵਾ। ਡੈਡੀ ਜੀ ਗਏ ਆ ਜਵਾਰ ਦਾ ਆਟਾ ਲੈਣ, ਮੈਂ ਕਿਹਾ ਚਲੋ ਆਟਾ ਲੈ ਆਓ, ਕਿਉਂਕਿ ਇਹ ਜਵਾਰ ਦੀਆਂ ਰੋਟੀਆਂ ਬੜੀਆਂ ਪਸੰਦ ਕਰਦੇ ਆ ਸਾਗ ਦੇ ਨਾਲ। ਤੇ ਮੈਂ ਇਹਨਾਂ ਦੇ ਆਉਂਦਿਆਂ ਨੂੰ ਸਾਗ ਰੈਡੀ ਹੋ ਜੇ ਤੇ ਜਦੋਂ ਆਉਣਗੇ ਉਦੋਂ ਫੁਲਕੇ ਲਾ ਲਾਂਗੇ। ਤੇ ਇੱਧਰ ਹਰ ਫਤਿਹ ਸੋਹਣਾ ਦੇਖਦਾ ਪਿਆ ਵਾ। ਚਾ ਚਾਨੀ ਚਾਨੀ। ਸਾਗ ਤੇ ਮੈਂ ਧਰ ਦਿੱਤਾ ਆ, ਮਸਾਂ ਹੀ ਸਾਗ ਕੱਟਿਆ ਬਹੁਤ ਮੁਸ਼ਕਲ ਨਾਲ, ਕਿਉਂਕਿ ਟੋਕਾ ਨਹੀਂ ਨਾ ਆਪਣੇ ਕੋਲ ਹੈਗਾ। ਟੋਕੇ ਨਾਲ ਵੈਸੇ ਤਾਂ ਲੋਕੀ ਕੱਟਦੇ ਨੇ, ਕਈ ਦਾਤ ਨਾਲ ਕੱਟਦੇ ਨੇ, ਤੇ ਮੈਂ ਕਰ ਦੇਣਾ ਮਸਾਂ ਹੀ ਸਾਗ ਕੱਟਿਆ ਤੇ ਉਹਦੇ ਨਾਲ ਵੀ ਕਿੰਨਾ ਟਾਈਮ ਲੱਗ ਗਿਆ ਕੱਟ ਕੇ ਸਾਗ, ਤੇ ਹੁਣ ਧਰ ਦਿੱਤਾ ਆ। ਹਰ ਫਤਿਹ ਖੇਡਦਾ ਪਿਆ ਆ, ਸੋਹਣਾ ਪੁੱਤ ਖੇਡਦਾ ਪਿਆ। ਸਾਗ ਤੇ ਆਪਣਾ ਬਣ ਚੁੱਕਿਆ ਆ ਤੇ ਹੁਣ ਮੈਂ ਲੱਗੀ ਆ ਸਾਗ ਘੋਟਣ। ਮੈਂ ਕਿਹਾ ਚਲੋ ਸਾਗ ਘੋਟ ਲਾਂ। ਦੇਖੋ ਤੁਸੀਂ ਸਾਗ। ਇਹ ਹੁਣੇ ਹੱਲੇ ਆਏ ਨੇ ਕੰਮ ਤੋਂ ਤੇ ਹੁਣ ਲੱਗੀ ਆ ਮੈਂ ਚਾਹ ਬਣਾਉਣ ਇਹਨਾਂ ਵਾਸਤੇ। ਚਾਹ ਪੀਣੀ ਕਿ ਕੀ ਪੀਣਾ ਵਾ?
ਚਾਹ ਚੰਗਿਆ।
ਫੈਣੀਆਂ ਚਾਹ ਪੀਣੀ, ਚੱਲ ਚਾਹ ਹੀ ਬਣਾ ਲੈਂਦੀ। ਤੇ ਫਤਿਹ ਵੀ ਹੁਣੇ ਸੁੱਤਾ ਉੱਠਿਆ ਹੈ, ਪਹਿਲਾਂ ਸੁੱਤਾ ਸੀਗਾ। ਜਦੋਂ ਪਾਪਾ ਆਉਂਦੇ ਉਦੋਂ ਖੁਸ਼ ਹੋ ਜਾਂਦਾ ਵਾ। ਮੈਨੂੰ ਬੜਾ ਸਤਾਉਂਦਾ ਵਾ, ਇੰਨਾ ਸਤਾਉਂਦਾ, ਫਿਰ ਮੇਰੇ ਕੋਲ ਝਿੜਕਾਂ ਵੀ ਖਾਂਦਾ ਕਿਸੇ ਵੇਲੇ। ਫਿਰ ਨਾ ਮਨ ਨੂੰ ਹੋਰ ਤਰ੍ਹਾਂ ਹੁੰਦਾ ਕਿ ਹਾਏ ਗੁੱਸੇ ਕਿਉਂ ਹੋਈ ਮੈਂ ਬਾਊ ਨੂੰ। ਦਿਲੋਂ ਥੋੜ੍ਹਾ ਗੁੱਸੇ ਹੋਈਦਾ ਬਾਊ ਨੂੰ, ਉੱਦਾਂ ਹੀ ਕਰਦੇ ਰਹੀਦਾ। ਹੁਣ ਮੈਂ ਬਣਾਉਂਦੀ ਹਾਂ ਚਾਹ, ਇੱਧਰ ਧਰੀ ਹੈ ਚਾਹ।
ਕੀ ਗੱਲ, ਗਲਾ ਬੈਠਾ ਪੁੱਤ ਦਾ? ਜ਼ਿਆਦਾ ਰੋ ਰੋ ਕੇ ਗਲਾ ਭਾਰ ਲੈਂਦਾ।
ਹੈਂ, ਗਲੇ ਨੂੰ ਕੀ ਹੋਇਆ ਵਾ ਪੁੱਤ?
ਆ ਜਾਓ ਫਤਿਹ, ਆ ਜਾਓ ਜੀ, ਆ ਜਾਓ, ਆ ਜਾਓ ਜੀ, ਆ ਜਾਓ।
ਹੈਨ ਆਉਂਦਾ ਹੈਨ।
ਆ ਜਾਓ ਇਹਨੂੰ ਤੋਕੇ, ਆ ਜਾਓ ਤੋਕੇ, ਆ ਜਾਓ ਤੋਕੇ।
ਕੰਮ ਤੋਂ ਆ ਗਏ ਆ, ਕੰਮ ਤੋਂ ਆ ਕੇ ਚਾਹ ਆਪਣੀ ਆ ਗਈ।
ਫਤਿਹ ਤੇ ਘੁੰਮੀ ਜਾਣ ਡਿਆ ਮਗਰ ਮਗਰ ਹੀ ਬਸ। ਹਾ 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 ਹਾ। Ready steady India go, ready steady India go.
ਲਿਆਓ ਯਾਰ, ਭੁੱਖ ਲੱਗੀ ਤਾਂ ਬਹੁਤ।
ਆ ਜਾਓ ਫਿਰ।
ਹਾਂ ਹਾਂ ਬਣਾਇਆ।
ਸਰਪ੍ਰਾਈਜ਼ ਵੇਖੋ, ਇਹੋ ਖੋਲ ਕੇ ਵੇਖੋ, ਦਾਲ ਸੜ ਗਈ ਸਾਰੀ।
ਹਾਏ ਹਾਏ, ਕੁੱਕਰ ਖਰਾਬ ਹੋ ਗਿਆ ਲੱਗਦਾ।
ਦਾਲ ਸੜ ਗਈ ਕਿ ਤਾਂ ਹੀ ਤੇ ਕਹਿਣ ਡਈ ਸੀ ਤੁਹਾਨੂੰ।
ਸਾਗ ਬਣਾਇਆ ਆਹ ਹਿੱਲਣ ਵੀ ਡਿਆ ਪਿਆ ਤੇਰਾ ਜਿਹੜਾ।
ਤੇ ਮੈਂ ਕੀ ਕਹਿਣ ਡਈ, ਕੀ ਸਰਪ੍ਰਾਈਜ਼ ਵਿਖਾਇਆ?
ਸਾਗ ਦਾ। ਮੈਂ ਕਿਹਾ ਦਾਲ ਹੁਣੀ ਉਬਲ ਗਈ ਹੈ।
ਹਾਏ ਵੇ ਰੱਬਾ, ਢੱਕਣ ਨੂੰ ਕਿਉਂ ਕਰੀ ਜਾਂਦੇ? ਸੀਟੀਆਂ ਨਹੀਂ ਜੇ ਵੱਜਿਆ ਕਰਨੀਆਂ।
ਆ ਆ ਹਿਲ ਆ ਹਿਲਦਾ ਸਾਰਾ ਇਹ।
ਇਹ ਹਿਲਦਾ ਹੁੰਦਾ ਵਾ।
ਅੱਛਾ।
ਸਾਗ ਨਹੀਂ ਪਸੰਦ ਆਇਆ, ਉਹ ਢੱਕਣ ਦੀ ਪੈ ਗਈ, ਢੱਕਣ ਨਾਲ ਪਿਆਰ ਆ।
ਚਲੋ ਵਧੀਆ, ਬਣਾਓ ਯਾਰ, ਦੋ ਰੋਟੀ, ਭੁੱਖ ਭੁੱਖ ਲੱਗੀ।
ਸਾਗ ਮੈਂ ਬਣਾਇਆ, ਇਹ ਨਹੀਂ ਪੁੱਛਣਾ, ਪੁੱਛਿਆ ਕਿੱਦਾਂ।
ਚੁੱਲ੍ਹੇ ਤੇ ਬਣਾਇਆ, ਗੈਸ ਤੇ? ਗੈਸ ਤੇ ਬਣਾਇਆ ਹੋਣਾ।
ਗੈਸ ਤੇ ਬਣਾਇਆ ਤੇ ਥੱਕ ਤੇ ਜਾਂਦਾ ਨਾ ਬੰਦਾ।
ਮੈਂ ਸਾਗ ਬਹੁਤ ਘੈਂਟ। ਹਾਂਜੀ ਕਾਕੇ, ਬਾਏ ਬਾਏ। ਮੇਰਾ ਕਾਕੂ ਕੀ ਕਰ ਡੈਂਦਾ ਵਾ?
ਮੈਂ ਫੇਵਰਟ, ਮੈਂ ਕਿਹਾ ਚਲੋ ਤੁਹਾਡਾ ਸਾਗ ਮੈਂ
ਇਧਰ ਮੱਕੀ ਦਾ ਆਟਾ ਵੀ ਲੈ ਆਂਦਾ, ਇਹ ਵੀ ਕਰਨੇ ਮੰਗਾਇਆ ਸੀ ਦੁਪਹਿਰੇ।
ਮੈਂ ਕਿਹਾ ਚਲੋ ਇਹਨਾਂ ਨੂੰ ਪਸੰਦ ਹੈ ਤਾਂ।
ਤੇ ਫੁਲਕੇ ਲੱਗੇ ਲਾਉਣ ਆਪਾਂ ਅੱਜ ਮੱਕੀ
ਤੇ ਮੱਕੀ ਦਾ, ਮੱਕੀ ਦਾ ਕਹਿ ਦੋ, ਜਵਾਰ ਦਾ ਆਟਾ ਤੇ ਨਾਲ sarson da saag.
ਦੇ ਫੁਲਕੇ। ਤੇ ਆਹ ਤੇ ਆਉਂ ਲੱਗਾ ਵਾ ਜਿਵੇਂ ਦਾਲ ਸੜ ਗਈ ਹੁੰਦੀ ਹੈ, ਇਦਾਂ ਹੀ ਨਾ।
ਇਹ ਤੇ ਸੀਟੀਆਂ ਮਰਵਾਈਆਂ ਤੇ ਉਬਲਣ ਡਿਆ ਸੀ ਨਾ, ਪਾਣੀ ਜਿਹਾ ਵਿੱਚੋਂ ਨਿਕਲਦਾ ਪਿਆ।
ਕਿਸੇ ਦਿਨ ਚੁੱਲ੍ਹੇ ਤੇ ਬਣਾਵਾਂਗੇ ਸਾਗ ਕਿਸੇ ਦਿਨ, ਹੈ ਕਿ
ਚੁੱਲ੍ਹੇ ਤੇ ਪਹਿਲਾਂ ਮੈਂ ਚੁੱਲ੍ਹੇ ਤੇ ਬਣਾਉਣ ਲੱਗੀ, ਉੱਤੇ ਲੱਕੜਾਂ, ਡੈਡੀ ਆਏ, ਮੈਂ ਕਿਹਾ ਡੈਡੀ ਚੁੱਲ੍ਹੇ ਤੇ ਮੇਰਾ ਇਰਾਦਾ ਬਣਾਵਾਂ ਤੇ ਪਰ ਬਾਲਣ ਹੈ ਨਹੀਂ, ਤੇ ਕਹਿੰਦਾ ਵੀ ਏਦਾਂ ਕਰ, ਪਲਾਟ ਵਿੱਚੋਂ ਇਕੱਠਾ ਕਰ ਲਿਆ ਸਾਰਾ ਬਾਲਣ।
ਨਹੀਂ, ਉੱਤੇ ਪਿਆ ਉਹਦੇ ਡਰਮ ਲਾ ਕੇ ਬਥੇਰਾ ਪਿਆ, ਪਲਾਈਆਂ ਪਲੂਈਆਂ ਬੜੀਆਂ ਪਈਆਂ, ਪਰ ਉਹਦਾ ਸਿਰ ਖਪਾਈ ਜ਼ਿਆਦਾ ਮੁੰਡੇ ਦਾ, ਫਿਰ ਕਿੱਦਾਂ ਮੁਸ਼ਕਲ ਹੋਣੀ ਹੈ ਕਿ।
ਅੱਛਾ। ਆਹੋ ਆਹੋ, ਇਹਦੇ ਨਾਲ ਔਖਾ ਹੋ ਜਾਂਦਾ ਨਾ। ਇੱਥੇ ਮੈਂ ਤਾਂ ਬਣਾਤਾ ਫਿਰ, ਮੈਂ ਚਲ ਸੀਟੀਆਂ ਮਰਵਾ ਦਿੰਦੀ।
ਚਲੋ ਤੂੰ ਤੜਕਾ ਮੈਂ ਲਾਉਣਾ ਤੇ ਤੁਸੀਂ ਤੁਸੀਂ ਫੁਲਕੇ ਲਾਓ।
ਜੀ ਜਿਹਾ ਕਰਦਾ ਹੀ, ਨਾਲੇ ਮੈਂ ਕਿਹਾ ਤੁਹਾਨੂੰ ਵੀ ਪਸੰਦ ਹੈ ਸਾਗ, ਚਲ ਬਣਾ ਲੈਣੀ।
ਚਲੋ ਫੁਲਕੇ ਲਾਓ ਤੁਸੀਂ ਤੇ ਮੈਂ ਬਣਾਉਣਾ, ਮੈਂ ਤੜਕਾ ਲਾਉਣਾ। ਨਹੀਂ, ਤੂੰ ਕੀ ਕਹਿਣ ਡਿਆ ਵਾ? ਕੀ ਕੀ ਗੱਲ ਚੱਲਣ ਡਈ ਹੈ? ਹੈਂ, ਕਦੇ ਕੀ ਗੱਲ ਚੱਲਣ ਡਈ ਮੇਰੇ ਕਾਕੇ ਦੀ? ਦੰਦੀ ਵੱਢਣੀ।
ਮੈਂ ਤੇ ਡੈਡੀ ਨੂੰ ਆਖਿਆ ਵੀ ਜਾਣ ਲੱਗੇ ਨੂੰ, ਮੈਂ ਕਿਹਾ ਸਾਗ ਲੈ ਜਿਓ ਸ਼ਾਮ ਨੂੰ, ਤੇ ਕਹਿੰਦੇ ਕੋਈ ਗੱਲ ਨਹੀਂ, ਮੈਂ ਨਹੀਂ ਆਉਣਾ ਆਉਣਾ, ਤੁਸੀਂ ਖਾਓ ਵੀ।
ਹੂੰ। ਹੂੰ। ਲਓ ਜੀ, ਤੜਕਾ ਲਾਤਾ, ਉਹ ਵੀ ਕਿਰਨ ਨੇ ਲਾਤਾ, ਮੈਂ ਤਾਂ ਕੁਛ ਕੀਤਾ ਨਹੀਂ। ਫਸਟ ਕਲਾਸ ਬਣ ਗਿਆ ਸਾਗ। ਹੁਣ ਨਾਲ ਲਾਓ ਮੱਕੀ ਵਾਲੇ ਫੁਲਕੇ।
ਨਾਲ ਹੁਣ ਆਟਾ ਪਾਉਣਾ।
ਮੈਂ ਕਿਰਨ ਲਾਉਣ ਡਈ ਤੇ ਫੁਲਕੇ ਮਕਈ ਦੇ। ਕਿਰਨ ਇੱਦਾਂ ਲਾਉਂਦੀ ਹੈ, ਜਿਵੇਂ ਆ ਲਿਫਾਫੇ ਥੱਲੇ ਕਰਕੇ ਨਾ ਰੱਖ ਕੇ ਤੇ ਇਹਨੂੰ ਥੱਲੇ ਘਿਓ ਲਾ ਦਿੰਦੀ ਹੈ। ਉਹਦੇ ਉੱਪਰ ਪੇੜੇ ਤੇ ਘਿਓ ਪਾ ਕੇ, ਉੱਤੋਂ ਭਾਰ ਪਾ ਕੇ, ਉਹ ਜਿਹੜੀ ਪਲੇਟ ਉਹਦੇ ਨਾਲ ਭਾਰ ਪਾ ਕੇ ਪ੍ਰੈਸ ਕਰ ਦਿੰਦੀ ਹੈ ਤੇ ਵਧੀਆ ਹੋ ਜਾਂਦਾ। ਰੋਟੀ ਦਾ ਟਾਈਮ ਆਪਣਾ 9 ਵੱਜ ਚੁੱਕੇ। ਆ ਜਾਓ ਫਿਰ, ਛਕ ਲਓ ਤੁਸੀਂ ਵੀ।